ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖ ਸੇਵਾਦਾਰ ਹੋਂ ਕਰਕੇ ਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜ ਜਿਹਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣਾ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੰਗ ਕਰਨੇ ਆ ਐਡਜੈਕਟਿਵ ਬੋਡੀ ਕੋਲ ਮੰਗ ਕਰਨੇ ਆ ਜਰਨਲ ਹਾਊਸ ਕੋਲ ਮੰਗ ਕਰਨੇ ਆ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲੇਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸ਼ਰਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇੱਜ਼ਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਾਤਮਸਤ ਕੋਣੋਂ ਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪ੍ਰਵਾਇਆ ਜਾਂਦਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹੋ ਜਿਹੀ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨ ਇੱਜ਼ਤ ਦਾ ਧਿਆਨ ਰੱਖਿਆ ਜਾਵੇ ਇਹ ਵੀ ਅੱਜੈਕਟਿਵ ਮੇਰੇ ਕੋਲ ਪਾਸ ਕੇ ਇੱਕ ਹੀ ਪ੍ਰਧਾਨ ਸਾਹਿਬ ਜੀ ਮੈਂ ਇੰਨੀ ਹੀ ਬੇਨਤੀ ਅੱਜ ਕਰਨ ਆਇਆ ਸਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਵੀ ਦੇਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਜੀਤੀ ਤੋਂ ਜੀਤੀ ਪੂਰਾ ਕੀਤਾ ਜਾਵੇ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਰਾਂ ਵਾਸਤੇ ਜ਼ਰੂਰ ਦਿੱਤੀ ਜਾਵੇ